ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ ਸਾਰੇ ਦੇ ਘਰ ਪਰਿਵਾਰ ਵਧੀਆ ਜੀ? ਤਹਿ ਦਿਲੋਂ ਧੰਨਵਾਦ ਜੀ ਸਾਰੇ ਵੀਰਾਂ ਦਾ ਜੀ, ਆਪਣੇ ਇੱਕ ਹਜ਼ਾਰ ਸਬਸਕ੍ਰਾਈਬਰ ਕੱਲ੍ਹ ਪੂਰੇ ਹੋ ਗਏ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ ਤੇ ਜਿਹੜੇ ਜਿਹੜੇ ਪਿਆਰ ਦਿੰਦੇ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਜੀ ਜਾਂ ਦੇਖਦੇ ਆ ਆਪਣੀ ਵੀਡੀਓ ਨੂੰ, ਉਹਨਾਂ ਦਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਇਹਦਾ ਆਪਣਾ ਟੌਪਿਕ ਹੈ ਜੀ, ਜਿਹੜੇ ਕਬੂਤਰਾਂ ਦੇ ਬੱਚੇ ਨਹੀਂ ਪੈਂਦੇ ਕਬੂਤਰਾਂ ਦੇ ਬਾਈ, ਉਹਦੇ ਲਈ ਬਹੁਤ ਵਧੀਆ ਰਿਜ਼ਲਟ ਹੈ ਜੀ ਦਵਾਈ ਦਾ। ਇਹਦੀ ਪ੍ਰੋਬਲਮ ਆਉਂਦੀ ਹੈ ਜਿਹੜੀ, ਜ਼ਿਆਦਾਤਰ ਪ੍ਰੋਬਲਮ ਕੀ ਆਉਂਦੀ ਹੈ ਜੀ, ਮੈਂ ਤੁਹਾਨੂੰ ਕਲੀਅਰ ਚ ਗੱਲ ਦੱਸਦਾ ਅੱਜ। ਬਾਡੀ ਦੇ ਵਿੱਚ ਬਾਈ ਹਾਰਮੋਨ ਹੁੰਦੇ ਆ ਬਾਈ, ਹਾਰਮੋਨ ਕਹਿੰਦੇ ਜਿਹਨਾਂ ਨੂੰ ਆਪਾਂ, ਹਾਰਮੋਨ ਘਟ ਜਾਂਦੇ ਆ। ਜਦੋਂ ਕਬੂਤਰਾਂ ਦੀ ਬਾਡੀ 'ਚ ਹਾਰਮੋਨ ਘਟ ਜਾਂਦੇ ਆ ਜੀ, ਜਿਹੜੀ ਬੱਚਾ ਬਣਾਉਣ ਦੀ ਸ਼ਕਤੀ ਹੁੰਦੀ ਹੈ, ਠੀਕ ਹੈ ਜੀ, ਉਹ ਵੀਕ ਹੋ ਜਾਂਦੀ ਹੈ। ਜਦੋਂ ਉਹ ਵੀਕ ਵੀਕ ਹੋ ਜਾਂਦੀ ਹੈ ਜੀ, ਤਾਂ ਉਹਦੇ ਨਾਲ ਪ੍ਰੋਬਲਮ ਆਉਂਦੀ ਹੈ ਜੀ ਕਬੂਤਰਾਂ ਦੇ ਵਿੱਚ ਜ਼ਿਆਦਾਤਰ। ਮਿਲਦਾ ਵੀ ਕਬੂਤਰੀ ਨਾਲ, ਜੋੜਾ ਵੀ ਪਾਉਂਦਾ ਏ, ਜਗ੍ਹਾ ਵੀ ਮੱਲਦਾ, ਸਭ ਕੁਝ ਕਰਦਾ, ਪਰ ਕਬੂਤਰੀ ਦੇ ਆਂਡਿਆਂ ਦੇ ਵਿੱਚ ਬੱਚਾ ਨਹੀਂ ਪੈਂਦਾ, ਕਿਉਂਕਿ ਘਾਟ ਕਬੂਤਰ ਦੇ ਵਿੱਚ ਹੁੰਦੀ ਆ। ਜਿਹੜੀ ਦਵਾਈ ਬਾਈ ਮੈਂ ਅੱਜ ਦੱਸੂਗਾ, ਉਹ ਸਾਰੇ ਪਾਸੇ ਨੂੰ ਕੰਮ ਆਊਗੀ ਜੀ। ਜਿਹੜੀਆਂ ਕਬੂਤਰੀਆਂ ਆਂਡੇ ਪਿੱਲੇ ਲਾਉਂਦੀਆਂ, ਉਹਦਾ ਵੀ ਇਲਾਜ ਹੈ ਜੀ ਇਹ। ਕਬੂਤਰੀਆਂ ਦੇ ਅੰਦਰ ਕੋਈ ਵਾਧ ਘਾਟ ਪੈਂਦੀ ਹੈ, ਉਹਦਾ ਵੀ ਇਲਾਜ ਹੈ, ਤੇ ਜਿਹੜੀ ਨਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹਦਾ ਵੀ ਇਲਾਜ ਹੈ ਜੀ। ਤਿੰਨੇ ਚੀਜ਼ਾਂ ਦਾ ਇੱਕੇ ਇਲਾਜ ਹੈ। ਇਹ ਜਿਹੜਾ ਨੁਸਖਾ ਜੀ ਥੋੜ੍ਹਾ ਜਿਹਾ ਮਹਿੰਗਾ ਬਣਦਾ, ਠੀਕ ਹੈ ਜੀ। ਆਪਾਂ ਵਰਤਿਆ ਬਾਈ, ਆਪ ਯੂਜ਼ ਕਰਿਆ ਬਾਈ, ਇਹ ਤਿੰਨੇ ਪਾਸੇ ਨੂੰ ਕੰਮ ਕਰਦਾ। ਜੇ ਕਬੂਤਰ 'ਚ ਪ੍ਰੋਬਲਮ ਹੈ ਤਾਂ ਕਬੂਤਰ ਦੇ ਹਾਰਮੋਨ ਪੂਰੇ ਕਰਦਾ ਹੈ ਜੀ। ਜੇ ਕਬੂਤਰੀਆਂ 'ਚ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਕਿਸਮ ਦੀ, ਜਿਵੇਂ ਬੱਚਾ ਨਹੀਂ ਬਣਦਾ ਆਂਡੇ ਦੇ ਵਿੱਚ, ਜਾਂ ਆਂਡੇ ਪਿੱਲੇ ਲਾਹੁੰਦੀਆਂ, ਜਾਂ ਕੋਈ ਹੋਰ ਵੀ ਵਾਧ ਘਾਟ ਹੋਵੇ ਬਾਈ, ਬਿਮਾਰ ਠਮਾਰ ਵੀ ਹੋਵੇ, ਉਹਦੇ ਖਾਤਰ ਵੀ ਬੈਸਟ ਹੈ ਜੀ ਜਿਹੜਾ ਜਿਹੜੀ ਦਵਾਈ ਤੁਹਾਨੂੰ ਮੈਂ ਅੱਜ ਦੱਸਣ ਲੱਗਿਆ ਜੀ। ਸਾਰੀਆਂ ਇਹਦੇ ਵਿੱਚ ਤਾਕਤਵਰ ਚੀਜ਼ਾਂ ਨੇ ਜੀ, ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਜੀ ਕਬੂਤਰਾਂ ਜਾਂ ਕਬੂਤਰੀਆਂ ਦੇ ਵਿੱਚ, ਤਾਂ ਤੁਸੀਂ ਇਹ ਦਵਾਈ ਵਰਤ ਕੇ ਦੇਖਿਓ ਜੀ, ਬਹੁਤ ਵਧੀਆ ਇਲਾਜ ਹੈ ਜੀ ਇਹਦਾ। ਲਗਾਤਾਰ ਪੰਦਰਾਂ ਤੋਂ ਵੀਹ ਦਿਨ ਦਵਾਈ ਦੇਣੀ ਹੈ ਜੀ ਇਹ। ਜਦੋਂ ਆਪਾਂ ਜੋੜੀ ਵੀ ਲਾਤੀ, ਦਵਾਈ ਉਦੋਂ ਵੀ ਨਹੀਂ ਬੰਦ ਕਰਨੀ। ਵੀਹ ਦਿਨ ਤਾਂ ਆਪਾਂ ਨੇ ਦੇਣੀ ਹੀ ਦੇਣੀ ਹੈ ਘੱਟੋ ਘੱਟ, ਨਰ ਨੂੰ ਲਹਿਦਾ ਰੱਖ ਕੇ ਜਾਂ ਮਦੀਨ ਨੂੰ ਲਹਿਦੀ ਰੱਖ ਕੇ।
ਦੋਨਾਂ ਦੀ ਦਵਾਈ ਆ ਇਹ, ਨਰਾਂ ਨੂੰ ਵੀ ਦੇ ਸਕਦੇ, ਮਦੀਨਾ ਨੂੰ ਵੀ ਦੇ ਸਕਦੇ ਜੀ। ਨੋਟ ਕਰ ਲਿਓ ਜੀ। ਸਮਾਨ ਬਣਾਉਣਾ ਕਿਵੇਂ ਆ, ਸਮਾਨ ਯੂਜ਼ ਕਿਵੇਂ ਕਰਨਾ ਏ, ਉਹ ਆਪਾਂ ਤੁਹਾਨੂੰ ਦੱਸ ਦੂੰਗੇ। ਆਪਾਂ ਨੂੰ ਪਰਸਨਲੀ ਵੀ ਕਈ ਭਰਾਵਾਂ ਦੇ ਮੈਸੇਜ ਆਏ ਆ ਜੀ WhatsApp ਤੇ, ਤੇ ਜਿਹੜੇ ਜਿਹੜੇ ਭਰਾ ਨਾਲ ਆਪਣਾ ਪਿਆਰ ਹੈ ਜੀ, ਤੇ ਆਪਣਾ ਕਮੈਂਟਾਂ 'ਚ ਵੀ ਬਾਈ ਬਹੁਤ ਭਰਾਵਾਂ ਨੇ ਕਿਹਾ ਜੀ ਆਪਾਂ ਨੂੰ ਵੀ ਆਹ ਵਾਲੀ ਦਵਾਈ ਦੱਸੋ, ਆਪਾਂ ਤਾਂ ਦੱਸਣ ਲੱਗੇ ਆ ਜੀ। ਨੰਬਰ ਇੱਕ ਤੇ ਨੋਟ ਕਰ ਲਿਓ ਜੀ, ਸਾਲਮ ਪੰਜਾ ਪੰਜ ਗ੍ਰਾਮ ਜੀ, ਸਾਲਮ ਮਿਸ਼ਰੀ ਪੰਜ ਗ੍ਰਾਮ, ਮਸਤਰੋਮੀ ਪੰਜ ਗ੍ਰਾਮ, ਸ਼ਤਾਵਰ ਪੰਜ ਗ੍ਰਾਮ, ਅਸ਼ਵਗੰਧਾ ਪੰਜ ਗ੍ਰਾਮ। ਇਹ ਚੀਜ਼ਾਂ ਲੈਣੀਆਂ ਆਪਾਂ ਨੇ ਜੀ ਪੰਜ ਪੰਜ ਗ੍ਰਾਮ, ਪੰਜੇ ਆਈਟਮਾਂ ਜੀ। ਉਦੋਂ ਬਾਅਦ ਕੀ ਕਰਨਾ ਜੀ, ਦਾਲਚੀਨੀ ਲੈਣੀ ਹੈ ਜੀ ਇੱਕ ਤੋਲਾ, ਲੌਂਗ ਲੈਣੇ ਨੇ ਜੀ ਇੱਕ ਤੋਲਾ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ ਹੈ ਜੀ, ਇੱਕ ਤੋਲਾ ਸੁੱਚੀਆਂ ਸਿੱਪੀਆਂ ਲੈਣੀਆਂ ਜੀ, ਇੱਕ ਤੋਲਾ ਲੈਣੇ ਨੇ ਸੰਖ, ਸੰਖ ਕਹਿੰਦੇ ਜੀ ਇਹਨਾਂ ਨੂੰ, ਪੰਸਾਰੀ ਤੋਂ ਮਿਲੂਗੇ ਜੀ। ਤੇ ਇੱਕ ਤੋਲਾ ਲੈਣੇ ਨੇ ਆਪਾਂ ਨੇ ਸੁੱਚੇ ਮੋਤੀਆਂ ਬਾਰੇ ਸਭ ਨੂੰ ਪਤਾ ਹੀ ਹੈ ਭਰਾਵਾਂ ਨੂੰ ਵੀ ਕਾਹਦੇ ਕਾਹਦੇ ਕੰਮ ਆਉਂਦੇ ਨੇ ਇਹ। ਕਬੂਤਰ ਨੂੰ ਕਹਿਰ ਚ ਦੂਸਰ ਚ ਉਡਾਉਣ ਨੂੰ ਵੀ ਇਹਨਾਂ ਦੀ ਜਿਹੜੀ ਭਸਮ ਹੈ ਉਹਦੀ ਲੋੜ ਪੈਂਦੀ ਆ। ਬਹੁਤ ਵਧੀਆ ਤੇ ਤਾਕਤਵਰ ਚੀਜ਼ ਹੈ ਜੀ। ਤੇ ਗਿੱਟਕਾਂ ਲੈਣੀਆਂ ਜੀ ਆਪਾਂ ਨੇ ਦੋ ਤੋਂ ਤਿੰਨ ਪੀਸ ਖਜੂਰ ਹੁੰਦੇ, ਜਿਹੜੀ ਖਜੂਰ ਸੁੱਕੀ ਖਜੂਰ ਕਹਿੰਦੇ ਜੀ, ਉਹਦੀਆਂ ਗਿੱਟਕਾਂ ਲੈਣੀਆਂ। ਗਿੱਟਕਾਂ ਦਾ ਆਪਾਂ ਨੇ ਪਾਊਡਰ ਕਰਨਾ, ਉਹ ਥੋੜ੍ਹਾ ਔਖਾ ਹੋਊਗਾ ਜੀ ਪਾਊਡਰ, ਕਿਸੇ ਵੀ ਚੀਜ਼ ਨਾਲ ਕਰ ਲਿਓ, ਉਹਨੂੰ ਕਰੀ ਕਰਨਾ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਬਿਰਮੀ ਦੀ ਮਿੱਟੀ ਲੈਣੀ ਹੈ, ਜਿਹੜਾ ਸੱਪਾਂ ਦਾ ਘਰ ਹੁੰਦਾ ਜੀ, ਸੱਪਾਂ ਦੇ ਘਰ ਦੀ ਮਿੱਟੀ ਲੈਣੀ ਹੈ ਤਕਰੀਬਨ ਸੌ ਗ੍ਰਾਮ। ਉਹਨੂੰ ਆਪਾਂ ਨੇ ਤਵੇ ਤੇ ਜਾਂ ਕਿਸੇ ਕੜਾਹੀ ਤੇ ਭੁੰਨ ਲੈਣਾ ਹੈ ਜੀ, ਮਤਲਬ ਚੰਗੀ ਤਰ੍ਹਾਂ ਉਹਨੂੰ ਗਰਮ ਕਰ ਲੈਣਾ ਪੂਰਾ, ਐਨ ਭੁੰਨ ਲੈਣਾ ਜੀ ਉਹਨੂੰ ਮਿੱਟੀ ਨੂੰ। ਇਹ ਸਾਰੀਆਂ ਚੀਜ਼ਾਂ ਕੀ ਕਰਨੀਆਂ ਜੀ, ਕੁੱਟਣੀ ਵਾਲੀਆਂ ਚੀਜ਼ਾਂ ਕੁੱਟ ਕੇ ਪਾਊਡਰ ਕਰਕੇ ਮਿਕਸ ਕਰ ਲੈਣਾ, ਤਾਂ ਪਾਊਡਰ ਬਣ ਜਾਊਗਾ। ਜਦੋਂ ਪਾਊਡਰ ਬਣ ਗਿਆ ਜੀ, ਪਾਊਡਰ ਬਣਨ ਤੋਂ ਬਾਅਦ ਆਪਾਂ ਨਾ ਲੈਣਾ ਜੀ ਡੇਢ ਸੌ ਗ੍ਰਾਮ ਪੁਰਾਣਾ ਗੁੜ। ਸਾਰੇ ਸਮਾਨ ਨੂੰ ਕੀ ਕਰਨਾ ਹੈ ਜੀ, ਉਹਦੇ ਵਿੱਚ ਮਿਕਸ ਕਰ ਲੈਣਾ ਹੈ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ। ਵੀਹ ਪੀਸ ਆਪਾਂ ਨੇ ਚਾਂਦੀ ਦੇ ਪਾਉਣੇ ਆ ਜੀ, ਚਾਂਦੀ ਦੇ ਵਰਕ ਕਹਿੰਦੇ ਜਿਨ੍ਹਾਂ ਨੂੰ, ਵੀਹ ਪੀਸ ਪਾਉਣੇ ਆ ਜੀ। ਉਹ ਤੁਹਾਡਾ ਗੁੜ ਵਾਂਗ ਬਣ ਜਾਊਗਾ, ਪੇੜਾ ਜਿਹਾ ਬਣ ਜਾਊਗਾ ਜੀ ਇੱਕ, ਠੀਕ ਹੈ ਜੀ। ਬਦਾਮ ਦੇ ਚੌਥੇ ਹਿੱਸੇ ਜਿੰਨਾ ਸਵੇਰੇ ਤੇ ਬਦਾਮ ਦੇ ਚੌਥੇ ਹਿੱਸੇ ਜਿੰਨਾ ਸ਼ਾਮ ਨੂੰ ਚਾਹੋ ਕਬੂਤਰ ਨੂੰ ਦੇਣਾ, ਚਾਹੋ ਕਬੂਤਰੀ ਨੂੰ ਦੇਣਾ, ਪੂਰਾ ਸੌ ਪਰਸੈਂਟ ਰਿਜ਼ਲਟ ਮਿਲੂਗਾ ਜੀ ਇਹ ਚੀਜ਼ ਦਾ ਆਪਾਂ ਨੂੰ। ਪੰਦਰਾਂ ਤੋਂ ਵੀਹ ਦਿਨਾਂ ਦਾ ਪ੍ਰੋਸੀਜਰ ਹੈ। ਦਵਾਈ ਦੇਣ ਤੋਂ ਬਾਅਦ ਹੀ ਆਪਾਂ ਜਿਵੇਂ ਜੇ ਆਪਣਾ ਦੁਪਹਿਰ ਨੂੰ ਟਾਈਮ ਲੱਗਦਾ ਜਾਂ ਸਵੇਰੇ ਟਾਈਮ ਲੱਗਦਾ, ਮਾਰਨਿੰਗ ਟਾਈਮ ਜਾਂ ਇਵਨਿੰਗ ਟਾਈਮ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਬਦਾਮ ਰੋਗਨ ਲੈ ਕੇ ਆਉਣਾ ਜੀ ਆਪਾਂ ਨੇ, ਵਧੀਆ ਕੰਪਨੀ ਦਾ ਹੋਵੇ। ਤਿੰਨ ਤੋਂ ਚਾਰ ਬੂੰਦਾਂ ਸਵੇਰੇ ਕਬੂਤਰ ਨੂੰ ਤੇ ਆਪਾਂ ਨੇ ਕੀ ਕਰਨਾ ਹੈ ਜੀ, ਤਿੰਨ ਤੋਂ ਚਾਰ ਬੂੰਦਾਂ ਸਵੇਰੇ, ਤਿੰਨ ਤੋਂ ਚਾਰ ਬੂੰਦਾਂ ਸ਼ਾਮ ਨੂੰ ਕਬੂਤਰ ਨੂੰ ਦੇਣੀ ਹੈ ਜੀ। ਬਾਡੀ ਦੀ ਜਿਹੜੀ ਵੀਕਨੈਸ ਜਾਂ ਕੋਈ ਵਾਧ ਘਾਟ ਹੈ, ਦਵਾਈ ਨਾਲ ਪੂਰੀ ਕਰ ਦੇਣੀ ਹੈ, ਤੇ ਜਿਹੜੀ ਅੰਦਰੂਨੀ ਤਾਕਤ ਕੋਈ ਕਮੀ ਪੇਸ਼ੀ ਰਹਿੰਦੀ ਹੋਈ, ਉਹ ਬਦਾਮ ਰੋਗਨ ਨਾਲ ਪੂਰੀ ਕਰ ਦੇਣੀ ਹੈ ਜੀ। ਇਹ ਚੀਜ਼ਾਂ ਨੂੰ ਵਰਤਿਓ ਜੀ, ਵਰਤ ਕੇ ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ। ਆਪਣਾ ਵਰਤਿਆ ਵਾ ਜੀ ਇਹ ਸਾਰਾ ਕੁਝ, ਆਪਾਂ ਕਈ ਸਾਲਾਂ ਤੋਂ ਯੂਜ਼ ਕਰਦੇ ਆ ਰਹੇ ਹਾਂ ਇਹ ਚੀਜ਼ ਨੂੰ। ਕੰਮ ਆਉਣ ਵਾਲੀ ਚੀਜ਼ ਹੈ ਜੀ ਤੁਹਾਡੇ ਇਹ। ਆਪਣਾ ਕੰਮ ਹੈ ਦਵਾਈ ਦੱਸਣਾ ਜੀ, ਵਰਤਣਾ ਨਾ ਵਰਤਣਾ ਉਹ ਤੁਹਾਡੇ ਹੱਥ 'ਚ ਹੈ। ਵਾਹਿਗੁਰੂ ਭਲੀ ਕਰੇ ਜੀ। ਦਵਾਈਆਂ ਆਪਾਂ ਸਾਰੀਆਂ ਦੱਸਦੇ ਰਹੇ ਕਰਾਂਗੇ ਜੀ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈ, ਆਪਾਂ ਤੁਹਾਡੇ ਤੱਕ ਇਨਫੋਰਮੇਸ਼ਨ ਜਿਹੜੀ ਆਪਾਂ ਨੂੰ ਪਤਾ ਹੈ ਉਹ ਆਪਾਂ ਦਿੰਦੇ ਰਿਹਾ ਕਰਾਂਗੇ ਜੀ। ਜਿਹੜੇ ਜਿਹੜੇ ਭਰਾ ਰਹਿ ਗਏ ਜੀ ਆਪਣਾ ਚੈਨਲ ਸਬਸਕ੍ਰਾਈਬ ਕਰਨ ਤੋਂ, ਉਹ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਜੀ ਨਵੇਂ ਟੌਪਿਕ ਦੇ ਨਾਲ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।